ਯਕੀਨ ਕਰੋ, ਬੰਦਾ ਬੰਦੇ ਦਾ ਦੁਸ਼ਮਣ ਨਹੀਂ ਹੁੰਦਾ, ਬੰਦਾ ਦੁਸ਼ਮਣ ਹੁੰਦਾ ਬੰਦੇ ਦੀ ਕਾਮਯਾਬੀ ਦਾ। ਅਕਸਰ ਲੋਕ ਕਹਿ ਦਿੰਦੇ ਨੇ, "ਯਾਰ, ਲੋਕ ਮੇਰੇ ਦੁਸ਼ਮਣ ਬਣ ਗਏ ਆ।" ਦੁਸ਼ਮਣ ਲੋਕ ਤੇਰੇ ਨਹੀਂ, ਦੁਸ਼ਮਣ ਲੋਕ ਤੇਰੇ ਚਿੱਟੇ ਕੱਪੜਿਆਂ ਦੇ ਆ, ਦੁਸ਼ਮਣ ਲੋਕ ਤੇਰੇ ਚੰਗੀ ਕੋਠੀ ਦੇ ਆ, ਦੁਸ਼ਮਣ ਲੋਕ ਤੇਰੀ ਗੱਡੀ ਦੇ ਆ, ਦੁਸ਼ਮਣ ਉਹਨਾਂ ਦੇ ਆ ਜਿਹੜੇ ਤੇਰੇ ਕੋਲ 4 ਰੁਪਈਏ ਆ। ਉਹ ਕਹਿੰਦੇ ਆ ਨਾ, ਬੰਦਾ ਤਾਂ ਮੈਂ ਉਹੀ ਆ, ਬਸ ਟਾਈਮ ਮੇਰੇ ਤੇ ਬਦਲ ਗਿਆ ਏ। ਜਦੋਂ ਟਾਈਮ ਮਾੜਾ ਆਉਂਦਾ ਤੇ ਸਾਰੇ ਛੱਡ ਜਾਂਦੇ, ਬੰਦਾ ਤੇ ਉਹੀ ਹੁੰਦਾ। ਤੇ ਜਦੋਂ ਬੰਦੇ ਤੇ ਟਾਈਮ ਚੰਗਾ ਆਉਂਦਾ, ਜਿਹੜੇ ਨਾਲ ਬਹਿੰਦੇ, ਜਿਹੜੇ ਆਪਣੇ ਹੁੰਦੇ, ਉਹੀ ਜੜ੍ਹਾਂ ਵੱਢਣ ਲੱਗ ਪੈਂਦੇ ਆ, ਉਹੀ ਤੁਹਾਡੇ ਖਿਲਾਫ ਹੋ ਜਾਂਦੇ ਆ। ਔਰ ਯਕੀਨ ਕਰੋ, ਹਸਦ ਸਾਡੇ ਮਾਸ਼ਰੇ 'ਚ ਏਦਾਂ ਹੋਇਆ ਪਿਆ ਨਾ, ਜਿਹਦੀ ਕੋਈ ਹੱਦ ਹੀ ਨਹੀਂ ਗੀ। ਮੈਂ ਨਾ ਅਕਸਰ ਲੋਕਾਂ ਨੂੰ ਵੇਹਨਾ ਹੁੰਦਾ ਸੀਗਾ, ਮੈਂ ਕਹਿਣਾ, "ਯਾਰ, ਫਲਾਨਾ ਬੰਦਾ ਇੱਥੇ ਰਹਿ ਕੇ ਕਾਮਯਾਬ ਹੋਇਆ ਤੇ ਉਹ ਇਹ ਜਗ੍ਹਾ ਕਾਹਲੀ ਛੱਡ ਗਿਆ, ਉਹ ਇਹ ਮਹੱਲਾ ਕਾਹਲੀ ਛੱਡ ਗਿਆ, ਇਹ ਪਿੰਡ ਕਾਹਤੋਂ ਛੱਡ ਗਿਆ?" ਉਹ ਸਾਰੀਆਂ ਚੀਜ਼ਾਂ ਮੈਂ ਫੇਸ ਕਰ ਰਿਹਾ ਕਿ ਲੋਕ ਕਿਉਂ ਆਪਣੀ ਜਗ੍ਹਾ ਛੱਡਦੇ, ਕਿਉਂ ਮਹੱਲਾ ਛੱਡਦੇ ਆ। ਯਕੀਨ ਕਰੋ, 26 ਸਾਲਾਂ ਦੀ ਜ਼ਿੰਦਗੀ ਦਾ ਇਹ ਨਿਚੋੜ ਆ।